Punjab ਦੇ ਵਿੱਚ ਹਾਲ ਹੀ ਦੇ ਵਿੱਚ ਹੋਈਆਂ ਚਾਰ ਜ਼ਿਮਨੀ ਚੋਣਾਂ ਦੇ ਰੁਝਾਨ ਹੋਣੇ ਸ਼ੁਰੂ ਹੋ ਗਏ ਨੇ ਤੇ ਗੱਲ ਕਰਾਂਗੇ ਪਹਿਲਾਂ ਸਭ ਤੋਂ ਸਭ ਤੋਂ ਹੌਟ ਸੀਟ ਗਿੱਦੜਬਾਹਾ ਦੀ। ਗਿੱਦੜਬਾਹਾ ਦੇ ਵਿੱਚ ਸਖਤ ਮੁਕਾਬਲਾ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਹੁੰਦਾ ਦਿਖਾਈ ਦੇ ਰਿਹਾ ਹੈ। ਹੁਣ ਇਸ ਮੌਕੇ ਡਿੰਪੀ ਢਿੱਲੋਂ ਅੰਮ੍ਰਿਤਾ ਵੜਿੰਗ ਤੋਂ ਅੱਗੇ ਚੱਲਦੇ ਦਿਖਾਈ ਦੇ ਰਹੇ ਨੇ। ਡਿੰਪੀ ਢਿੱਲੋਂ ਨੂੰ ਹੁਣ ਤੱਕ ਦਸ ਹਜ਼ਾਰ ਸੱਤ ਸੌ ਦੋ ਵੋਟਾਂ ਪੈ ਚੁੱਕੀਆਂ ਨੇ ਅਤੇ ਦੂਸਰੇ ਨੰਬਰ ਤੇ ਅੰਮ੍ਰਿਤਾ ਵੜਿੰਗ ਨੂੰ ਨੌਂ ਹਜ਼ਾਰ ਤਿੰਨ ਵੋਟਾਂ ਇਸ ਮੌਕੇ ਪੈ ਚੁੱਕੀਆਂ ਨੇ ਤੇ ਤੀਜੇ ਨੰਬਰ ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਮਨਪ੍ਰੀਤ ਬਾਦਲ ਨੂੰ ਕੇਵਲ ਚੌਵੀ ਸੌ ਇਕਿਆਸੀ ਵੋਟਾਂ ਹੀ ਪਈਆਂ ਨੇ। ਇਸ ਸਮੇਂ ਦੇ ਰੁਝਾਨਾਂ ਦੇ ਮੁਤਾਬਕ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਪਹਿਲੇ ਨੰਬਰ ਤੇ ਸਭ ਤੋਂ ਅੱਗੇ ਚੱਲਦੇ ਦਿਖਾਈ ਦੇ ਰਹੇ ਨੇ ਤੇ ਦੂਸਰੇ ਨੰਬਰ ਤੇ ਅੰਮ੍ਰਿਤਾ ਵੜਿੰਗ ਇਸ ਮੌਕੇ ਅੱਗੇ ਚੱਲਦੇ ਦਿਖਾਈ ਦੇ ਰਹੇ ਨੇ। ਗਿੱਦੜਬਾਹਾ ਦੀ ਸੀਟ ਇਸ ਮੌਕੇ ਇਹਨਾਂ ਚਾਰੇ ਹੀ ਵਿਧਾਨ ਸਭਾ ਸੀਟਾਂ ਤੇ ਜਿਨ੍ਹਾਂ ਦੇ ਜ਼ਿਮਨੀ ਚੋਣ ਹੋ ਰਹੀ ਹੈ, ਉਹਨਾਂ ਦੇ ਵਿੱਚੋਂ ਸਭ ਤੋਂ ਹੌਟ ਸੀਟ ਗਿੱਦੜਬਾਹਾ ਦੀ ਮੰਨੀ ਜਾ ਰਹੀ ਹੈ ਤੇ ਗਿੱਦੜਬਾਹਾ ਦੀ ਇਸ ਸੀਟ ਤੋਂ ਆਮ ਆਦਮੀ ਪਾਰਟੀ ਦੇ ਡਿੰਪੀ ਢਿੱਲੋਂ ਅੱਗੇ ਚੱਲਦੇ ਦਿਖਾਈ ਦੇ ਰਹੇ ਨੇ। ਲਗਾਤਾਰ ਪਿਛਲੀਆਂ ਜੇਕਰ ਪਿਛਲੀ ਵੋਟਾਂ ਦੀ ਗੱਲ ਕਰੀਏ ਤਾਂ ਲਗਾਤਾਰ ਦੋ ਵਾਰੀ ਇੱਥੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਜਿੱਤਦੇ ਆ ਰਹੇ ਨੇ, ਕੁਝ ਕੁ ਵੋਟਾਂ ਦੇ ਫਰਕ ਦੇ ਨਾਲ ਹੀ ਜਿੱਤਦੇ ਨੇ, ਪਰ ਇਸ ਮੌਕੇ ਹੁਣ ਹਰਦੀਪ ਸਿੰਘ ਡਿੰਪੀ ਢਿੱਲੋਂ ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹ ਸਭ ਤੋਂ ਅੱਗੇ ਚੱਲਦੇ ਦਿਖਾਈ ਦੇ ਰਹੇ ਨੇ ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਮਨਪ੍ਰੀਤ ਸਿੰਘ ਬਾਦਲ ਤੀਜੇ ਨੰਬਰ ਤੇ ਰਹਿੰਦੇ ਦਿਖਾਈ ਦੇ ਰਹੇ ਨੇ। ਕਾਫੀ ਕਾਫੀ ਵੱਡੇ ਫਰਕ ਦੇ ਵੋਟਾਂ ਦੇ ਨਾਲ ਉਹ ਪਿੱਛੇ ਰਹਿੰਦੇ ਦਿਖਾਈ ਦੇ ਰਹੇ ਨੇ।